ਹਾਏ ਮੇਰੇ ਛੋਟੇ ਜਿਹੇ ਭਰਾ ਨੂੰ ਕਿਵੇਂ ਮੈਂ ਤੋਰਾਂ? ਹਾਏ, ਮੇਰੇ ਤੋਂ ਨਹੀਂ ਬਰਦਾਸ਼ਤ ਹੁੰਦਾ।
ਸੋਲਾਂ ਸਾਲ ਦੀ ਉਮਰ ਕਿੰਨੀ ਹੁੰਦੀ ਹੈ? ਸੋਲਾਂ ਸਾਲਾ ਨੌਜਵਾਨ ਬਾਲਗ ਨਹੀਂ ਹੁੰਦਾ। ਸੋਲਾਂ ਸਾਲ ਦੇ ਨੌਜਵਾਨ ਨੂੰ ਚੰਗੇ ਮਾੜੇ ਦੀ ਸਮਝ ਨਹੀਂ ਹੁੰਦੀ, ਵੋਟ ਪਾਉਣ ਦਾ ਹੱਕ ਨਹੀਂ ਹੁੰਦਾ, ਗੱਡੀ ਚਲਾਉਣ ਲਈ ਲਾਇਸੈਂਸ ਨਹੀਂ ਹੁੰਦਾ, ਹੱਥ 'ਚ ਕੋਈ ਚੰਗੀ ਡਿਗਰੀ ਨਹੀਂ ਹੁੰਦੀ। ਸੋਲਾਂ ਕੁ ਸਾਲ ਦੀ ਉਮਰ ਆਖਿਰ ਹੁੰਦੀ ਕਿੰਨੀ ਕੁ ਹੈ? ਪਰ ਜਨਾਬ ਕੀ ਕਰੀਏ, ਅੱਜ ਪੰਜਾਬ ਦੇ ਹਾਲਾਤ ਇਹ ਬਣ ਚੁੱਕੇ ਨੇ ਕਿ ਸੋਲਾਂ ਸਾਲਾਂ ਦੇ ਨੌਜਵਾਨਾਂ ਦੇ ਹੱਥ 'ਚ ਕਿਤਾਬ ਨਹੀਂ, ਨਸ਼ੇ ਵਾਲੀ ਸਰਿੰਜ ਪਹੁੰਚ ਗਈ ਹੈ ਅਤੇ ਸੋਲਾਂ ਸਾਲਾਂ ਦੇ ਨੌਜਵਾਨਾਂ ਦੀ ਵੀ ਓਵਰਡੋਜ਼ ਕਾਰਨ ਮੌਤ ਹੋਣ ਲੱਗੀ ਹੈ। ਤੇ ਨਸ਼ਿਆਂ ਖਿਲਾਫ ਯੁੱਧ ਚਲਾਉਣ ਵਾਲੇ ਆਖਿਰ ਕਰ ਕੀ ਰਹੇ ਨੇ, ਕਿੱਥੇ ਸੁੱਤੇ ਪਏ ਨੇ, ਪਤਾ ਹੀ ਨਹੀਂ। ਇਹ ਤਸਵੀਰ ਗਿੱਦੜਬਾਹਾ ਦੇ ਉਸ ਸੋਲਾਂ ਸਾਲਾਂ ਨਾਬਾਲਗ ਨੌਜਵਾਨ ਦੀ ਹੈ ਜੋ ਇਸ ਉਮਰੇ ਵੀ ਪਿਛਲੇ ਕਈ ਸਾਲਾਂ ਤੋਂ ਚਿੱਟੇ ਦਾ ਨਸ਼ਾ ਕਰ ਰਿਹਾ ਸੀ, ਨਸ਼ੇ ਦੇ ਟੀਕੇ ਲਾ ਰਿਹਾ ਸੀ ਤੇ ਆਖਿਰਕਾਰ ਹੁਣ ਉਸ ਦੀ ਓਵਰਡੋਜ਼ ਕਾਰਨ ਮੌਤ ਹੋ ਗਈ ਹੈ। ਪਰਿਵਾਰ ਮੁਤਾਬਕ ਸੋਲਾਂ ਸਾਲਾ ਆਕਾਸ਼ਦੀਪ ਸਿੰਘ ਪਿਛਲੇ ਕਈ ਸਾਲਾਂ ਤੋਂ ਚਿੱਟੇ ਦਾ ਨਸ਼ਾ ਕਰ ਰਿਹਾ ਸੀ ਤੇ ਉਹ ਨਸ਼ਾ ਉਸ ਦੀ ਮੌਤ ਦੀ ਵਜ੍ਹਾ ਬਣ ਗਿਆ। ਪਰਿਵਾਰਕ ਮੈਂਬਰਾਂ ਦਾ ਕਹਿਣਾ ਸੀ ਕਿ ਨੌਜਵਾਨ ਨੇ ਘਰ ਦੇ ਬਾਥਰੂਮ 'ਚ ਹੀ ਨਸ਼ੇ ਦਾ ਟੀਕਾ ਲਾਇਆ ਸੀ। ਜਦੋਂ ਉਹ ਕਾਫੀ ਸਮਾਂ ਬਾਹਰ ਨਾ ਨਿਕਲਿਆ ਤਾਂ ਦਰਵਾਜ਼ਾ ਤੋੜ ਕੇ ਉਸ ਨੂੰ ਬਾਹਰ ਕੱਢਿਆ ਗਿਆ। ਪਰਿਵਾਰ ਦਾ ਇਲਜ਼ਾਮ ਹੈ ਕਿ ਇਲਾਕੇ 'ਚ ਨਸ਼ਾ ਸ਼ਰੇਆਮ ਵਿਕਦਾ ਹੈ, ਜਿਸ ਕਾਰਨ ਲਗਾਤਾਰ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ।
ਇਹ ਮੁੰਡਾ ਕੌਣ ਸੀਗਾ ਜੀ?
ਇਹ ਮੇਰਾ ਛੋਟਾ ਭਰਾ ਸੀਗਾ।
ਹਾਂ, ਕੀ ਗੱਲਬਾਤ ਹੋਈ ਹੈ ਜੀ?
ਇੱਕ ਨੇ ਇਹਨੇ ਨਸ਼ੇ ਵਾਲਾ ਟੀਕਾ ਲਾਇਆ ਸੀਗਾ ਤੇ ਟੀਕੇ ਦੇ ਕਰਕੇ ਇਹਦੀ ਡੈਥ ਹੋ ਗਈ।
ਹੂੰ
ਅਸੀਂ ਆਪਦੇ ਭਰਾ ਨੂੰ ਉਨੀ ਦੇਰ ਨਹੀਂ ਸੰਸਕਾਰ ਕਰਨਾ ਜਿੰਨੀ ਦੇਰ ਉਹ ਸਾਰੇ ਜਿਹੜੇ ਟੀ- ਨਸ਼ਾ ਵੇਚਦੇ ਆ, ਜਿਹੜੇ ਇੱਥੇ ਗਿੱਦੜਬਾਹਾ ਦੇ ਵਿੱਚ ਜਿੰਨੇ ਵੀ ਵੇਚਦੇ ਆ, ਉਹਨਾਂ ਤੇ ਕਾਰਵਾਈ ਕੋਈ ਨਾ ਚੱਕੀ ਗਈ, ਉਨੀ ਦੇਰ ਅਸੀਂ ਆਪਦੇ ਭਰਾ ਦਾ ਸੰਸਕਾਰ ਨਹੀਂ ਕਰਨਾ।
ਹੂੰ
ਮੇਰੇ ਭਰਾ ਦੀ ਉਮਰ ਸਿਰਫ ਸੋਲਾਂ ਸਤਾਰਾਂ ਸਾਲ ਸੀ, ਅਜੇ ਉਹਨੇ ਕੁਛ ਨਹੀਂ ਦੇਖਿਆ ਸੀ। ਐਦੂ ਪਹਿਲਾਂ ਵੀ ਗਿੱਦੜਬਾਹਾ ਦੇ ਬਹੁਤ ਮੁੰਡੇ ਮਰ ਚੁੱਕੇ ਆ, ਪਰ ਸਰਕਾਰ ਕੋਈ ਪੁਲਿਸ ਇੱਥੋਂ ਕੁਛ ਕੋਈ ਕਾਰਵਾਈ ਨਹੀਂ ਕਰਦੀ ਪਈ।
ਪਰਿਵਾਰ ਦਾ ਹੁਣ ਰੋ ਰੋ ਬੁਰਾ ਹਾਲ ਹੈ। ਘਰ ਦੇ ਬਾਥਰੂਮ 'ਚ ਪਈ ਨਸ਼ੇ ਵਾਲੀ ਇਹ ਸਿਰਿੰਜ ਸਰਕਾਰ ਤੇ ਪ੍ਰਸ਼ਾਸਨ ਨੂੰ ਲਾਹਨਤਾਂ ਪਾ ਰਹੀ ਹੈ ਕਿ ਨਾ ਜ਼ਮੀਨੀ ਹਕੀਕਤ ਬਦਲੀ ਹੈ, ਨਾ ਹਾਲਾਤ ਬਦਲੇ ਨੇ। ਹਕੀਕਤ ਇਹ ਹੈ ਕਿ ਅੱਜ ਵੀ ਸੂਬੇ 'ਚ ਨਸ਼ਿਆਂ ਦਾ ਦੈਂਤ ਨੌਜਵਾਨ, ਇੱਥੋਂ ਤੱਕ ਕਿ ਨਾਬਾਲਗ ਬੱਚਿਆਂ ਤੱਕ ਨੂੰ ਨਿਗਲਦਾ ਜਾ ਰਿਹਾ ਹੈ ਤੇ ਹਾਲਾਤ ਉਹ ਤਾਂ ਕਾਬੂ ਤੋਂ ਬਾਹਰ ਹੀ ਨਜ਼ਰ ਆ ਰਹੇ ਨੇ।
ਹੂੰ
ਪਰ ਨਸ਼ੇ ਦਾ ਸਾਡੇ ਦਸ ਵਾਰਡ 'ਚ ਨਾ ਤਾਂ ਜੀ ਸਰਕਾਰ ਦੇ ਇਕੱਲੇ ਝੂਠੇ ਲਾਰੇ ਆ ਵੀ ਦਸ ਨਸ਼ਾ ਮੁਕਤ ਕਰ ਦਿਆਂਗੇ, ਵੀ ਨਸ਼ਾ ਮੁਕਤ ਨਹੀਂ ਕਰ ਸਕਦੇ ਸਰਕਾਰ, ਤੇ ਨਾ ਹੀ ਕੋਈ ਮੁਲਾਜ਼ਮ ਝਾਕਦਾ ਜੀ, ਮੁਲਾਜ਼ਮ ਵੀ ਨਹੀਂ ਇਹਨੂੰ ਕੋਈ ਝਾਕਦਾ ਹੈਗਾ।
ਹੂੰ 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 ਹੂੰ
ਸਾਡੇ ਦੋ ਮਹੀਨੇ ਹੋ ਗਏ ਇੱਥੋਂ ਇੰਨਾ ਨਸ਼ਾ ਵਿਕਦਾ ਵੀ ਛੱਡ ਹੀ ਦਿਓ ਗੱਲ, ਹੱਦੋਂ ਜ਼ਿਆਦਾ ਘਰ ਘਰ ਹੀ ਨਸ਼ਾ ਹੋਇਆ ਪਿਆ ਹੈਗਾ।
ਹੂੰ
ਪਰ ਕੋਈ ਬੰਦਾ ਕੋਈ ਮੁਲਾਜ਼ਮ ਨਹੀਂ ਝਾਕਦਾ। ਜਦੋਂ ਮੁਲਾਜ਼ਮ ਸੁੱਤੇ ਪਏ ਕਿ ਸਰਕਾਰ ਸੁੱਤੀ ਪਈ ਹੈ?
ਹੂੰ ਹੂੰ।
ਸਾਨੂੰ ਇਸ ਗੱਲ ਦਾ ਜਵਾਬ ਦਿਓ। ਜਦੋਂ ਕਹਿੰਦੇ ਆ ਵੀ ਨਸ਼ਾ ਮੁਕਤ, ਨਸ਼ਾ ਮੁਕਤ, ਤੇ ਦੂਜਾ ਵੀ ਕਰ ਦਿਆਂਗੇ ਹੈਂ, ਤੇ ਵੀ ਸਾਨੂੰ ਤਾਂ ਪਤਾ ਨਹੀਂ ਲੱਗਦਾ ਨਸ਼ਾ ਮੁਕਤ ਕੀਤਾ ਕਿੱਥੇ।
ਮੈਂ ਤਾਂ ਇੱਥੇ ਸੀ, ਤਿੰਨ ਦਿਨ ਹੋ ਗਏ।
ਇੱਥੇ ਤਾਂ ਦਾਅਵੇ ਕਰਦੇ ਸੀ ਨਸ਼ਿਆਂ ਦੇ ਮਗਰ ਨਾ ਜਾਓ ਤੇ ਵੀ ਅਸੀਂ ਦੋ ਹਫ਼ਤੇ 'ਚ ਛਡਾਵਾਂਗੇ, ਤੇ ਸਾਡੇ ਤਾਂ ਦਸ ਵਾਰ 'ਚ ਮੁੰਡੇ ਮੁੰਡੇ ਮਾਰਤੇ। ਸਾਡੇ ਬਰਾਤ ਤਾਂ ਮਤਲਬ ਚੜ੍ਹ ਕੇ ਵੇਖੀ ਨਹੀਂ ਕਿਸੇ ਨੇ।
ਸੋਲਾਂ ਸਾਲ ਹੋ ਗਏ।
ਸਰਕਾਰ ਤੇ ਜਾਂਦੇ ਆ, ਤੀਜੇ ਦਿਨ ਭੋਗ ਪੈਂਦਾ, ਤੀਜਾ ਤਿਆਰ ਹੋ ਜਾਂਦਾ।
ਤੀਹ ਮੁੰਡੇ ਮਰ ਗਏ ਜੀ, ਇਕੱਤੀ ਮੁੰਡੇ ਮਰ ਗਏ।
ਇਸ ਨੌਜਵਾਨ ਦੀ ਮਹਿਜ਼ ਸੋਲਾਂ ਸਾਲ ਦੀ ਉਮਰ 'ਚ ਨਸ਼ੇ ਦੀ ਓਵਰਡੋਜ਼ ਕਾਰਨ ਮੌਤ ਹੋਈ ਹੈ ਤੇ ਪਰਿਵਾਰ ਮੁਤਾਬਕ ਉਹ ਪਿਛਲੇ ਕਈ ਸਾਲਾਂ ਤੋਂ ਨਸ਼ਾ ਕਰ ਰਿਹਾ ਸੀ। ਤਾਂ ਇਹ ਸੋਚ ਕੇ ਵੀ ਰੂਹ ਕੰਬ ਉੱਠਦੀ ਹੈ ਕਿ ਆਖਿਰ ਇਹ ਨੌਜਵਾਨ ਕਿਸ ਉਮਰ 'ਚ ਨਸ਼ੇ ਦੇ ਇਸ ਦਲਦਲ 'ਚ ਫਸ ਗਿਆ ਹੋਣਾ ਹੈ। Muktsar ਸਾਹਿਬ ਤੋਂ ਬੂਟਾ ਸਿੰਘ ਦੀ ਰਿਪੋਰਟ, PTC news.